ਮੈਂ ਕਿਹਾ ਕੀ ਤੁਸੀਂ ਨੀਵੀਂ ਪਾ ਕੇ ਬੈਠੇ ਜੇ ਹੈਂ?
ਨੀਵੀਂ ਕਾਹਦੀ ਪਾਉਣੀ ਆ, ਮੈਂ ਤੇ ਇਹੋ ਸੋਚਣ ਡਿਆ, ਵੇਖ ਲਾ ਆਪਣੇ ਮਾਂ ਪਿਓ ਨਾਲ ਕਿੱਦਾਂ ਦਾ ਵਿਵਹਾਰ ਕਰਨ ਡਏ ਆ ਹੈਂ ਦੋਵੇਂ ਜੀ। ਸਾਰਾ ਕੁਝ ਇਹਦੇ ਵਾਸਤੇ ਹੀ ਸ਼ਰੀਕਾਂ ਦੇ ਯਕੀਨ ਕਰਨ ਡਏ ਆ।
ਸਾਡੀ ਤਾਂ ਗੱਲ ਮੰਨਦਾ ਹੀ ਨਹੀਂ, ਅਸੀਂ ਹੁਣ ਆਖੀਏ ਕੀ?
ਘਰ ਬਾਰ ਸਾਰਾ ਇਹਦੇ ਜੋਗਾ ਸੀ, ਇਹਦੇ ਵਾਸਤੇ ਬਣਾਇਆ ਸੀ ਸਾਰਾ ਕੁਝ ਹੈਂ। ਗੱਡੀ ਲੈ ਕੇ ਦਿੱਤੀ ਇਹਨੂੰ, ਬੁਲਟ ਇਹਨੂੰ ਲੈ ਕੇ ਦਿੱਤਾ, ਅੱਧੀ ਜ਼ਬਾਨ ਨਾਲ ਇਹਨੇ ਕਿਹਾ ਵੀ ਮੈਨੂੰ ਮੋਟਰਸਾਈਕਲ ਲੈ ਦਿਓ ਤੇ ਲੈ ਕੇ ਦਿੱਤਾ। ਕਿਹੜਾ ਕੰਮ ਆ ਜਿਹੜਾ ਇਹਦੇ ਵਾਸਤੇ ਨਹੀਂ ਕੀਤਾ? ਨਾਲੇ ਅਸੀਂ ਕਿਹਨੂੰ ਦੇਣਾ, ਇਹਨੂੰ ਦੇਣਾ ਸੀ ਸਾਰਾ ਕੁਝ ਹੈਂ। ਉਹ ਆਖੇ ਉਹਨਾਂ ਦੇ ਲੱਗਣ ਡਿਆ ਜਾ ਕੇ, ਮੰਨਣ ਉਹਨਾਂ ਦੀ ਡਿਆ ਵਾ।
ਪਤਾ ਕੀ ਆ, ਉਹ ਹੀ ਜੀ ਸ਼ੈਤਾਨ, ਇਹ ਏਡਾ ਚਲਾਕ ਨਹੀਂ ਥੋੜਾ ਜਿਹਾ ਹੈ ਤਾਂ ਤੁਹਾਨੂੰ ਪਤਾ ਸੀ ਪਹਿਲੇ ਦਿਨੋਂ ਹੀ ਏਡਾ ਵਲਾਂ ਵਾਲਾ ਨਹੀਂ। ਉਹਨਾਂ ਜੀਆਂ ਨੇ ਹੁਣ ਇਹਦੇ 'ਚ ਵਲ ਭਰ ਛੱਡੇ ਨੇ।
ਹੱਦ ਹੋ ਗਈ ਆ। ਆਪਣੇ ਮਾਂ ਪਿਓ ਦਾ ਪਤਾ ਹੀ ਨਹੀਂ ਵੀ ਮੇਰਾ ਮਾਂ ਪਿਓ ਵਾ ਜਾਂ ਸਾਡੇ ਕੋਈ ਘਰ ਦੀ ਗੱਲ ਵਾ। ਠੀਕ ਵਾ, ਜੇ ਤੇਰਾ ਰਿਸ਼ਤਾ ਹੋ ਗਿਆ ਉਹਨਾਂ ਦੇ ਸਾਕਾਂ ਦੇ ਵਿੱਚ ਅੱਗ ਲੱਗੇ, ਦਫਾ ਕਰ ਪਰੇ ਉਹਨਾਂ ਨੂੰ, ਹੁਣ ਆਪਣਾ ਘਰ ਬਾਰ ਵੇਖ ਨਾ, ਮਤਲਬ ਹੀ ਕੋਈ ਨਹੀਂ।
ਇਹ ਰੋਏਗਾ ਤਾਂ ਸਹੀ ਕਿਸੇ ਦਿਨ ਨੂੰ, ਪਰ ਉਦੋਂ ਨੂੰ ਵੇਲਾ ਹੀ ਲੰਘ ਜਾਣਾ।
ਇੰਨਾ ਮਨ ਸੜਨ ਡਿਆ ਨਾ ਵੀ ਸਾਰੀ ਉਮਰ ਕਮਾਈ ਕਰ ਛੜੀ ਆ ਹੈਂ, ਰਾਤ ਦਿਨ ਇੱਕ ਕਰ ਛੜਿਆ, ਘਰ ਬਾਰ ਬਣਾਇਆ, ਚੀਜ਼ਾਂ ਬਣਾਈਆਂ, ਇਹਦੇ ਵਾਸਤੇ ਬਣਾਈਆਂ। ਸੋਨਾ ਡਈ ਸੁਣਾਉਣ। ਦੱਸ, ਅਸੀਂ ਤੇ ਇੱਕ ਰੁਪਈਏ ਦੀ ਚੀਜ਼ ਨਹੀਂ ਮੰਗੀ ਜਿੱਦਣ ਇਹਦਾ ਵਿਆਹ ਕੀਤਾ ਵਾ।
ਆਹੋ, ਮੈਂ ਤਾਂ ਅੱਗੇ ਡਈ ਸੁਣਨ।
ਅਸੀਂ ਕਿਹਾ ਉਹਨਾਂ ਨੂੰ ਕੋਈ ਸਾਡੇ ਘਰ ਕੋਈ ਚੀਜ਼ ਪਾਓ? ਅਸੀਂ ਤੇ ਕਿਹਾ ਅਸੀਂ ਕੁਛ ਨਹੀਂ ਲੈਣਾ, ਸਾਡੇ ਘਰ ਸਾਰਾ ਕੁਝ ਹੀ। ਤੇ ਫਿਰ ਵੇਖ ਲੈ ਸੋਨਾ ਸੋਨਾ ਕਰਨ ਡਈ ਆ।
ਇਹੋ ਜਿਹੇ ਸੋਨੇ ਨਾਲ ਤੇ ਸਾਨੂੰ ਨਾ ਹੀ ਪਾਉਂਦੇ ਤੇ ਚੰਗੀ ਗੱਲ ਹੀ, ਨਾਲੇ ਉਹ ਸਾਨੂੰ ਪਾਇਆ, ਆਪਣੀ ਧੀ ਨੂੰ ਪਾਇਆ ਵਾ।
ਮੈਂ ਵੀ ਮੈਂ ਵੀ ਫਿਰ ਸੁਣਾਤਾ, ਸੋਨਾ ਬੜਾ ਉਹਨਾਂ ਦਸ ਤੋਲੇ ਪਾਇਆ ਵਾ, ਪਾ ਕੇ ਦੋ ਤੋਲੇ ਤੇ ਸਾਨੂੰ ਡਏ ਆ।
ਗੱਲਾਂ ਵੇਖਿਆ ਕਿੱਦਾਂ ਕਰਦੀ, ਕਿਤੇ ਕੁਸਕਣ ਨਹੀਂ ਦਿੰਦੀ।
ਉਹ
ਉਦਾਂ ਦਾ ਮਨਜਿੰਦਰ, ਜਿੱਦਾਂ ਉਹ ਕਹੀ ਜਾਂਦੀ ਉਦਾਂ ਉਹ ਨੱਚੀ ਜਾਂਦਾ।
ਫਿਰ ਇਹਨੂੰ ਇਹ ਨਹੀਂ ਦਿਖਦਾ ਕਿ ਓਨੀ ਜ਼ਮੀਨ ਉਹਨਾਂ ਕੋਲ ਸੀ ਤੇ ਓਨੀ ਸਾਡੇ ਕੋਲ ਸੀ, ਤੇ ਇਹਨਾਂ ਨੇ ਕੱਖ ਨਹੀਂ ਬਣਾਇਆ ਅਜੇ ਤੱਕ, ਭੁੱਖੇ ਮਰਨ ਡਏ ਹੈਂ। ਨੂੰਹ ਪੁੱਤ ਵਾ ਤਾਂ ਉਹ ਇਹਨਾਂ ਦਾ ਰੋਲਣ ਡਿਆ। ਅਸੀਂ ਸਾਰੇ ਸੁੱਖ ਬਣਾ ਕੇ ਦਿੱਤੇ, ਛਿੱਤਰ ਫੇਰ ਸਾਨੂੰ ਪੈਣ ਡਏ।
ਪਾ ਵੀ ਕੱਪੜੇ ਹੀ ਛੱਡੇ ਨੇ, ਚੰਗੀ ਭਲੀ ਸਾਡੇ ਜਿੰਨੀ ਪੈਲੀ ਸੀ ਇਹਨਾਂ ਦੀ।
ਹੱਦ ਹੋ ਗਈ ਆ। ਪਰ ਮੁੰਡਾ ਹੀ ਆਪਣਾ ਮਾੜਾ ਨਿਕਲਿਆ ਤੇ ਕਰੀਏ ਕੀ? ਜੇ ਮੁੰਡਾ ਚੰਗਾ ਹੁੰਦਾ ਤੇ ਆਪੇ ਨੂੰਹ ਵੀ ਉਹਦੇ ਮਗਰ ਸਾਡੀ ਹਮਾਇਤ ਕਰਦੀ।
ਉਹ ਵੇਖਿਆ ਵਹੁਟੀ ਸਾਡੀ, ਭੂਆ ਜੀ ਸੋਨੇ ਦੀ ਵੀ ਗੱਲ ਕਰੀ ਜਾ ਵੀ ਤੂੰ ਸ਼ਰਮ ਕਰ, ਤੇਰਾ ਸਹੁਰਾ ਸਾਹਮਣੇ ਬੈਠਾ।
ਭੂਆ ਕੋਲ ਲੱਲੀ ਸਾਰਾ ਕੁਝ। ਹੁਣ ਮੈਂ ਇਹਨੂੰ ਪੈਲੀ ਤੇ ਦੇ ਦੇਣੀ ਆ ਵਾਹੁਣ ਵਾਸਤੇ, ਪਰ ਮੈਂ ਤੇ ਨਾਂ ਨਹੀਂ ਲਵਾਉਣੀ।
ਨਾ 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 ਲਵਾਇਓ, ਜੇ ਲਵਾਤੀ ਇਹਨੇ ਕੱਲ ਨੂੰ ਸਾਨੂੰ ਵੀ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਜੀ, ਫਿਰ ਨਾ ਆਖਿਓ ਦੱਸਿਆ ਨਹੀਂ।
ਠੀਕ ਹੈ ਕਿ ਨਹੀਂ? ਜੇ ਕੱਲ ਨੂੰ ਰੱਬ ਨਾ ਕਰੇ ਮੈਨੂੰ ਕੁਝ ਹੋ ਹੋ ਗਿਆ, ਇਹਦੇ ਨਾਲ ਮੈਂ ਜ਼ਮੀਨ ਲਾਤੀ, ਇਹਨਾਂ ਤੇ ਤੈਨੂੰ ਘਰੋਂ ਕੱਢ ਦੇਣਾ, ਇਹਨਾਂ ਤੇ ਤੈਨੂੰ ਰੋਟੀ ਨਹੀਂ ਦੇਣੀ ਮੁੜ ਕੇ। ਜਿੰਨਾ ਚਿਰ ਅਸੀਂ ਦੋਵੇਂ ਜਾਣੇ ਮਰ ਮੁੱਕ ਨਹੀਂ ਜਾਂਦੇ, ਓਨਾ ਚਿਰ ਇਹਨੂੰ ਦੇਣਾ ਕੱਖ ਨਹੀਂ, ਇਹਦੇ ਨਾਂ ਤੇ ਨਹੀਂ ਲਵਾਉਣਾ ਕੋਲ। ਠੀਕ ਹੈ ਕਿ ਨਹੀਂ?
ਮੈਂ ਨਹੀਂ ਆ, ਇੱਕ ਕਿਤੇ ਸਾਡੀ ਵੀ ਧੀ ਹੁੰਦੀ, ਚੱਲ ਸਾਡੀ ਪੁੱਤ ਨਾਲ ਇਦਾਂ ਨਹੀਂ ਬਣ ਡਈ ਹੈਗੀ, ਅਸੀਂ ਕਿਤੇ ਜਾ ਕੇ ਆਪਣੀ ਧੀ ਕੋਲ ਬਹਿ ਜਾਂਦੇ, ਕਿਸੇ ਨਾਲ ਦੁੱਖ ਸੁੱਖ ਫੋਲਦੇ।
ਉਹ ਧੀਆਂ ਵੀ ਤਾਂ ਹੀ ਮਿਲਦੀਆਂ ਜੇ ਕਰਮ ਚੰਗੇ ਹੋਣ ਤੇ।
ਇਹ ਨਾ ਜੰਮਦਾ, ਇਹਦੇ ਥਾਂ ਤੇ ਦੋ ਕੁੜੀਆਂ ਹੋਰ ਜੰਮ ਪੈਂਦੀਆਂ, ਉਹ ਚੰਗੀਆਂ। ਮੈਂ ਨਾ ਲੋਕ ਤੇ ਮੂਰਖ ਨੇ, ਜੇ ਕਿਤੇ ਕੁੜੀ ਘਰ ਜੰਮ ਪਏ ਤੇ ਸਿਰ ਤੇ ਬਾਹਾਂ ਰੱਖ ਲੈਂਦੇ ਆ, ਰੋਣ ਡੈ ਪੈਂਦੇ ਆ। ਹੈਂ, ਕੁੜੀ ਤੇ ਹੋਣੀ ਚਾਹੀਦੀ ਘਰ ਦੇ ਵਿੱਚ, ਕੁੜੀਆਂ ਤੋਂ ਬਗੈਰ ਨਹੀਂ ਘਰ ਵਧੀਆ ਲੱਗਦੇ। ਹੁਣ ਹੁੰਦੀ ਤੇ ਭਲਾ ਨਾ ਹੁੰਦੀ, ਸਾਡਾ ਪਤਾ ਸੁਰ ਲੈਣ।
ਸਾਨੂੰ ਸਾਨੂੰ ਉਹਨੇ ਉਦਾਂ ਸਾਂਭ ਲੈਣਾ ਸੀ। ਹਾਂ, ਨਾਲੇ ਸਾਨੂੰ ਵੀ ਫਿਕਰ ਨਹੀਂ ਸੀ ਹੋਣਾ, ਨਾਲੇ ਇਹਦੀਆਂ ਅੱਖਾਂ ਖੁੱਲੀਆਂ ਰਹਿਣਗੀਆਂ।
ਹਾਏ ਹਾਏ, ਇੱਥੇ ਵੀ ਨਹੀਂ ਗਏ। ਆ ਗੱਲ ਸੁਣਿਓ ਮੇਰੀ, ਮੈਂ ਕੀ ਆਖਿਆ ਜੇ? ਲੈ ਤੁਸੀਂ ਆਵਾਜ਼ ਨਹੀਂ ਦੇਣ ਦੇ ਅੰਦਰੋਂ,
ਉਹ ਆਵਾਜ਼ ਉੱਤੇ ਸੁਣਦੀ ਆ ਪਿਛਲੇ ਅੰਦਰ ਤੂੜੀ ਵਾਲੇ।
ਤੇ ਮੈਂ ਸੋਚਣ ਡਈ ਪਤਾ ਨੀ ਕਿੱਥੇ ਚਲ ਗਏ ਆ।
ਨਹੀਂ ਇੱਥੇ ਹੀ ਪਾਣੀ ਡਾਹਿ ਗਾਈ ਨੂੰ।
ਹਾਂ, ਅੱਛਾ ਅੱਛਾ, ਠੀਕ ਵਾ।
ਆਹੋ ਤੇ ਕਿਸ ਤਰ੍ਹਾਂ ਘਰ ਹੋਇਆ ਠੱਠ ਨੂੰ ਲੱਗਦੀ
ਠੰਡ ਠੰਡ ਲਾਈ ਆ ਕਿ ਠੰਡ ਨੂੰ ਕੀ ਹੋਇਆ ਵਾ?
ਹੂੰ
ਉਦਾਂ ਹੀ ਜਾਣ ਕੇ ਦਾਬੇ ਮਾਰਦੀ ਆ। ਹੈਂ, ਇਹਦਾ ਇਰਾਦਾ ਇਹ ਮੇਰੇ ਕੋਲ ਡਰ ਜੂਗੀ, ਮੈਂ ਡਰਨ ਵਾਲੀ ਸ਼ੈ ਵਾਂ? ਹੈਂ, ਇਹਦਾ ਕੀ ਇਰਾਦਾ? ਇਹਦੇ ਵਰਗੇ ਤਾਂ ਮੈਂ ਕਈ ਚਾਰੀਆਂ। ਚਲਾਕ ਵੱਡੀ, ਮੈਨੂੰ ਅੱਡ ਕਰ ਦੋ। ਇਹਨੂੰ ਤਾਂ ਮੈਂ ਅੱਡ ਕਰਨੀ ਆ ਨਾ, ਕਿੱਡਾ ਦਾਜ ਲੈ ਕੇ ਆਈ ਐ, ਅੱਡ ਕਰਨਾ ਇਹਨੂੰ।
ਮੈਂ ਕਹਿੰਦਾ ਗੰਦ ਕਿੱਥੇ ਪਿਆ ਸੀ ਤੇ ਸਾਡੇ ਘਰ ਹੀ ਪੈ ਗਿਆ ਅੱਜ ਤੇ। ਹੈਂ
ਚੱਲ ਕੋਈ ਨੀ, ਇਹ ਤਾਂ ਤਾਂ ਖਲਾਰਾ ਪੈ ਗਿਆ ਨਾ ਚੰਗੀ ਤਰ੍ਹਾਂ। ਹੈਂ, ਭੁੜਕਣ ਵੇਖਿਆ ਕਿੱਦਾਂ ਡਏ ਹੁਣ?
ਨਹੀਂ ਇੱਧਰ ਚੰਗਾ ਹੋਇਆ ਵਾ, ਅੱਤ ਬੜੀ ਚੁੱਕੀ ਸੀ ਇਹਨਾਂ ਨੇ ਵੀ।
ਆਹੋ,
ਇਹ ਤਾਂ ਘਰ ਵਾਲੇ ਦੇ ਕੰਮ, ਇਹ ਤਾਂ ਥੋੜਾ ਹੀ ਕੰਮ ਆ।
ਉਹ ਕੋਈ ਨੀ, ਉਹ ਤਾਂ ਮੈਂ ਝੱਟ ਸਮੇਟ ਲੈਣਾ ਆਪਣੇ ਘਰ ਦਾ।
ਆਹੋ ਇਹ ਏਡਾ ਵੱਡਾ ਕੰਮ ਨਹੀਂਗਾ।
ਇੱਧਰ ਦੀ ਗੱਲ ਕਰੋ ਹੁਣ ਤੁਸੀਂ।
ਹੂੰ ਹੂੰ
ਹੈਂ, ਜੋ ਚਾਹੁੰਦੇ ਸੀਗੇ ਉਹ ਕੰਮ ਹੋਣਾ ਸ਼ੁਰੂ ਹੋ ਗਿਆ ਵਾ, ਠੀਕ ਆ ਨਾ?
ਹੂੰ ਹੂੰ
ਤੇ ਵੇਖਿਆ ਕਿੱਦਾਂ ਤੜਫਦੇ ਸੀ ਦੋਵੇਂ ਜੀ, ਹੈਂ, ਵੀ ਇਹ ਸਾਡੇ ਘਰ ਕਿਉਂ ਆਏ ਆ।
ਆਹੋ ਤੇ ਨਾਲੇ ਜਦੋਂ ਉਹਨੇ ਪ- ਪੈਲੀ ਦਾ ਨਾਂ ਲਿਆ ਕਿ ਨਹੀਂ, ਕਹਿੰਦਾ ਭੁੜਕ ਭੁੜਕ ਪੈਂਦਾ ਇਹ ਹੈਂ ਦੇਣੀ ਨੀ ਗੀ।
ਪੈਲੀ ਤੇ ਦੇਣੀ ਪੈਣੀ, ਸਭ ਕੁਝ ਦੇਣਾ ਪੈਣਾ ਵਾ।
ਉਹ ਤੇ ਗੱਲ ਵਾ।
ਹੈਂ, ਵੇਖੀ ਹੈ ਪਿੰਦਰ ਜਦੋਂ ਮੈਂ ਚੁੱਕਣਾ ਦਿੱਤੀ ਤੇ ਜਦੋਂ ਪਿਓ ਦੇ ਪਿਆ ਗਲ ਮਰੇ ਨੇ ਪੈਲੀ ਦੇਣੀ ਆ, ਸਭ ਕੁਝ ਦੇਣਾ ਵਾ।
ਹੂੰ ਹੂੰ ਉਹ ਤੇ ਸਭ ਕੁ ਹੋਣਾ, ਸਭ ਕੁ ਹੋਣਾ ਵਾ ਜੀਵਨ, ਉਹ ਘਰ 'ਚ ਸਭ ਕੁ ਹੋਣਾ ਵਾ।
ਆਹੋ, ਇਹਦਾ ਕੀ ਇਰਾਦਾ ਵਾ?
ਨਹੁੰ ਤੇ ਹੁੰਦਾ ਮੁਸ਼ਰ ਦਾ ਸੀ।
ਕੋਈ ਗੱਲ ਨੀ, ਮੱਛਰ ਲੈਣ ਦਾ ਕਿੰਨਾ ਕੁ ਚਿਰ ਮੱਛਰਨਾ ਵਾ।
ਆਹੋ ਹੂੰ ਹੂੰ
ਆਹ ਅਖੀਰ ਨਾ ਹਾਰ ਮੰਨਣੀ ਪੈਣੀ ਇਹਨਾਂ ਨੂੰ।
ਉਹ ਤੇ ਗੱਲ ਵਾ।
ਆਹੋ,
ਤੇ ਬਾਕੀ ਉਹ ਸੋਨੇ ਸਾਨੇ ਦਾ ਕਰਨਾ ਸੀ ਪਤਾ ਉਧਰੋਂ।
ਸੋਨੇ ਦਾ ਕਾਹਦਾ ਪਤਾ ਕਰਨਾ, ਮੈਂ ਤੇ ਗੱਲ ਛੇੜੀ ਸੀਗੀ ਵੀ ਚੁੱਪ ਕਰਕੇ ਤੇ ਸੋਨਾ ਦੇ ਦੋ ਇਹਨੂੰ।
ਹੈਂ ਆਹੋ ਆਹੋ ਠੀਕ ਆ।
ਉਹ ਵੇਖਿਆ ਕਿੱਦਾਂ ਬੋਲਦੀ, ਡੇਢ ਤੋਲੇ ਦੇ ਸੋਨੇ ਪਿਆ ਵਾ ਉੱਥੋਂ ਪੇਕਿਆ ਤੇ ਉਹ ਦੇ ਦੋ ਤੇ ਆਪਣੇ ਵਾਲਾ ਲੱਲਾ।
ਹੂੰ
ਹੈਂ, ਸਹੁਰਾ ਇਹਦਾ ਤਾਂ ਪਤਾ ਨੀ ਕਿੱਥੋਂ ਸਿੱਖਦਾ ਰਿਹਾ ਲੜਾਈ ਕਰਨੀ, ਏਦਾਂ ਲੜਦਾ ਗਾੜੀ ਬਹਿ ਬਹਿ ਕੇ, ਕਿਤੇ ਗੱਲ ਨੀ ਕਰਨ ਵਾਲੀ। ਕੋਈ ਨੀ, ਹੌਸਲਾ ਕਰੋ, ਹੌਲੀ ਹੌਲੀ ਨਾ ਸਾਰਾ ਸੋਨਾ ਹੀ ਨਵ ਕੋ ਆ ਜਾਣਾ ਵਾ। ਤੇ ਜਿੱਦਣ ਨਵ ਕੋ ਸੋਨਾ ਆ ਗਿਆ,
ਨਹੀਂ ਭਰਾ ਤੇਰੇ ਨੇ ਤੇ ਖਰਚਾ ਵਾ ਵਾ ਕੀਤਾ, ਉਹ ਕਹਿੰਦੇ ਡੇਢ ਤੋਲਾ ਹੀ ਪਾਇਆ ਵਾ।
ਕਹਿਣ ਦੀ ਕਿਹੜੀ ਗੱਲ, ਜੋ ਮਰਜ਼ੀ ਕਹੀ ਜਾਣ।
ਹੈਂ ਆਹੋ ਬਾਕੀ ਇੱਕ ਗੱਲ ਵਾ, ਪਿੰਦਰ ਨੂੰ ਕਹਿ ਸਾਰਾ ਮਾਲ ਰਖਾ ਇੱਥੇ ਟੇਬਲ ਤੇ, ਠੀਕ ਨੀ?
ਆਹੋ,
ਫੇਰ ਪਤਾ ਲੱਗਣਾ ਵਾ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਸਭ ਕੁਛ ਸਾਡੇ ਹੱਥ ਵਿੱਚ ਹੀ ਆਉਣਾ ਵਾ।
ਆਹੋ
ਜਦੋਂ ਆ ਗਿਆ ਨਾ ਸੋਨਾ ਸਾਰਾ ਨਵ ਕੋ, ਤੇ ਮੈਂ ਕਹਣਾ ਧੀਏ ਮੈਨੂੰ ਦੇ ਦੇ, ਮੈਂ ਸਾਂਭ ਲੈਨੀ ਆ।
ਹੂੰ ਉਹ ਮੇਰੀ ਗੱਲ ਸੁਣ, ਕੱਲੀ ਕੱਲੀ ਚੀਜ਼ ਲਈ।
ਹੂੰ,
ਆਹੋ ਸਾਰਾ ਰਹਿ ਬਹੁਤਾ ਰਫੜ ਪੈਣਾ ਵਾ। ਕਦੀ ਪਹਿਲੋਂ ਛਾਪ ਲਈ, ਛਾਪ ਵੇਚਾਂਗੇ, ਫੇਰ ਉਹਦਾ ਕੋਈ ਹੋਰ ਕੋਈ ਸਮਾਨ ਹਾਰ ਹੂਰ ਵੇਚਾਂਗੇ।
ਸਾਂਭਣ ਦੇ ਚੱਕਰ ਵਿੱਚ ਮੈਂ ਪੂਰਾ ਹੀ ਸਾਂਭ ਜਾਣਾ।
ਕਈ ਮੈਨੂੰ ਗਾਈ ਲੈਣੀ ਹੈ, ਮਹੀਂ ਲੈਣੀ ਹੈ, ਭੱਜ ਨਾ ਹੁੰਦੇ ਆ ਕੰਮ।
ਨਹੀਂ ਨਹੀਂ, ਮੈਂ ਸਾਂਭਣ ਦੇ ਚੱਕਰ 'ਚ ਸਭ ਕੁਝ ਸਾਂਭ ਜਾਣਾ ਵਾ।
ਠੀਕ ਨੀ? ਆਹੋ।
ਫਿਕਰ ਕਾਹਨੂੰ ਕਰਦੇ ਜੇ ਤੁਸੀਂ? ਤੁਸੀਂ ਮੈਨੂੰ ਘੱਟ ਸਮਝਦੇ ਜੇ? ਹੈਂ, ਹੁਣ ਤੇ ਬਸ ਕੰਮ ਤੁਰ ਪਿਆ ਵਾ। ਹੁਣ ਹੁਣ ਅੱਗੇ ਅੱਗੇ ਵੇਖੋ ਵੀ ਹੁੰਦਾ ਕੀ ਆ, ਠੀਕ ਆ ਨਾ? ਮੈਂ ਤਾਂ ਬਸ ਇਹੋ ਇੰਤਜ਼ਾਰ ਕਰਨ ਡਈ ਆ ਵੀ ਨਵ ਦੇ ਹੱਥ ਵਿੱਚ ਸਭ ਕੁਝ ਆ ਜੇ ਇੱਕ ਵਾਰੀ।
ਹੂੰ ਹੂੰ
ਉੱਥੋਂ ਲੈਣਾ ਤਾਂ ਬੜਾ ਸੌਖਾ ਮੇਰੇ ਵਾਸਤੇ, ਠੀਕ ਆ ਨਾ?
ਇਹ ਤੇ ਗੱਲ ਹੈਗੀ ਆ।
ਆਹ ਜਿਹੜੀ ਜਸਵਿੰਦਰ ਕੌਰ ਨਾ, ਇਹਦੇ ਕੋਲ ਕਢਾਉਣੀ ਚੀਜ਼ ਬੜੀ ਔਖੀ ਆ।
ਹੂੰ ਹੂੰ ਹੂੰ
ਆਹੋ, ਇਹਨੇ ਹੌਲੀ ਥੋੜੀ ਕੀਤਾ ਦੇਣਾ ਨੀ ਗਾ ਚੀਜ਼ ਨੂੰ ਇਹਨੇ।
ਨਾਲੇ ਦੱਸਾਂ ਗੱਲ ਕੀ ਆ, ਜਿੰਨਾ ਖਲਾਰਾ ਪੈ ਗਿਆ ਵਾ ਨਾ, ਹੁਣ ਸਾਂਭਿਆ ਨਹੀਂਗਾ ਜਾਣਾ ਇਹਨਾਂ ਕੋਲ।
ਚੱਲ ਕੋਈ ਗੱਲ ਨਹੀਂ, ਸਾਂਭਣ ਦੇਣਾ ਵੀ ਨੀਗਾ।
ਆਹ, ਉਹ ਵੀ ਬੜੀਆਂ ਬੱਚਾ ਮਾਰਦਾ ਹੁੰਦਾ ਸੀ।
ਕੋਈ ਨੀ, ਖਲਾਰਾ ਪਾ ਕੇ ਰੱਖਣਾ ਵਾ।
ਆਹੋ।
ਇਹਨਾਂ ਦਾ ਕੀ ਇਰਾਦਾ ਵਾ, ਏਡੀ ਛੇਤੀ ਗੱਲ ਮੁੱਕ ਜੂਗੀ?
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਨੀ ਮੁੱਕਣ ਦੇਣੀ ਗੱਲ ਆਪਾਂ।
ਨਾ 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 ਨਾ, ਤੂੰ ਨਾ ਪੈਰਵਾਈ ਪੂਰੀ ਰੱਖਣੀ ਆ।
ਆਹੋ,
ਹੁਣ ਕੰਮ ਕਿਤੇ ਇਕੱਠੇ ਨਾ ਹੋ ਕੇ ਬਹਿ ਜਾਣ ਕਿਤੇ।
ਚੱਲ ਕੋਈ ਨੀ, ਨਾ ਇਕੱਠੇ ਬੈਠ ਦੇਣੀ ਨੀ ਤੇ ਹੁਣ ਮੁੰਡੇ ਨੂੰ ਆ ਲੈਣ ਦੋ, ਫੇਰ ਪੁੱਟਣੀ ਉਹਨੂੰ ਮੈਂ।
ਚਲਾ ਗਾ ਚਾਹ ਘੁੱਟ ਪੀਏ। ਹੈਂ? ਆਹੋ, ਚਲਾ ਜਾ।
ਆਹ
ਉਹ ਮੈਂ ਤਾਂ ਰਸੋਈ 'ਚ ਫੇਰਾ ਮਾਰਦਾ, ਮੈਂ ਉੱਥੇ ਕਿਤੇ ਹੋਣੀ ਆ। ਉੱਠ ਤਾਂ।
ਓਏ ਹਾਏ, ਘੜੀ ਟਿਕ ਕੇ ਪੈ ਵੀ ਲੈਣ ਦਿਆ ਕਰੋ, ਤੁਹਾਨੂੰ ਉਹ ਨੀ ਪਈ ਮੈਂ ਚੰਗੀ ਲੱਗਦੀ।
ਉਹ ਮੇਰੀ ਗੱਲ ਤੇ ਸੁਣ, ਉਹ ਨਵ ਨੂੰ ਸੱਦਣਾ ਸੀ।
ਨਵ ਨੂੰ ਉਹਨੂੰ ਕੱਲ ਹੀ ਸੱਦਣਾ?
ਆਹੋ। ਲੈ, ਤੇਰਾ ਦਿਮਾਗ ਖਰਾਬ ਆ, ਕਾਹਦੀ ਸੱਦਣਾ ਉਹਨੂੰ?
ਹਾਂ, ਗੱਲ ਵੀ ਦੱਸੋਗੇ?
ਉਹ ਮੈਂ ਕੋ ਮਾਲ ਮੱਤਰ ਸੋਨਾ ਮਨਾ।
ਅੱਛਾ ਸੋਨਾ, ਐਡੀ ਛੇਤੀ ਸੋਨਾ ਮੈਂ ਕਿੱਦਾਂ ਲੈ ਲਾਂ?
ਹਾਂ,
ਹੈ, ਇਹ ਤਾਂ ਕੋਈ ਸਕੀਮ ਲਾਉਣੀ ਪੈਣੀ ਆ। ਇੰਨਾ ਮੈਂ ਛੇਤੀ ਨਾਲ ਕਹਿ ਨਹੀਂ ਨਾ ਸਕਦੀ ਵੀ ਨਵ ਆਪਣਾ ਸੋਨਾ ਦੇ ਦੇ। ਕੋਈ ਗੱਲ ਹੋਵੇ, ਕੋਈ ਕਾਰਨ ਹੋਵੇ ਤੇ ਬੰਦਾ ਸੋਨਾ ਮੰਗਦਾ ਵੀ ਚੰਗਾ ਲੱਗੇ। ਐਦਾਂ ਕਿੱਦਾਂ ਕਹਿਣਾ ਛੇਤੀ ਨਾਲ?
ਕਾਰਨ ਬਣਾਉਣਾ ਨਾ, ਉਹ ਤਾਂ ਦਿਮਾਗ ਤੇਰਾ ਬੜਾ ਚੱਲਦਾ ਵਾ।
ਕੋਈ ਗੱਲ ਨਹੀਂ, ਦਿਮਾਗ ਵੀ ਚਲਾ ਲੈਨੇ ਆ, ਇਹ ਕਿਹੜੀ ਗੱਲ ਆ।
ਹੈਂ? ਆਹੋ। ਹੂੰ ਹੂੰ ਹੂੰ
ਫਿਰ ਐਦਾਂ ਕਰਨੇ ਆ, ਸਿੱਧਾ ਸੋਨਾ ਨਹੀਂ ਮੰਗਦੀ ਮੈਂ।
ਹੂੰ
ਮੈਂ ਪਹਿਲਾਂ ਉਹਦੇ ਕੋਲ ਮੰਗੂੰਗੀ ਪੈਸੇ।
ਹੂੰ ਹੂੰ
ਉਹਨੂੰ ਕਹੂੰਗੀ ਵੀ ਪੱਥਰੀਆਂ ਦਾ ਕਰਾਉਣਾ ਵਾ ਪ੍ਰਸ਼ਨ, ਤੇ ਪੁੱਤ ਘਰ ਪੈਸਾ ਨਹੀਂ ਕੋਈ ਵੀ, ਤੇ ਆ ਪਰਮ ਨੀਗਾ ਪੈਸਾ ਸਾਨੂੰ ਕੋਈ ਦਿੰਦਾ।
ਹਾਂ, ਮੇਰੀ ਸੁਣ ਲੈ ਗੱਲ, ਅਸੀਂ ਤਾਂ ਲਾਈਨ ਤੇ ਵੀ ਛੇਤੀ ਆ ਜਾਣਾ ਈ।
ਹੂੰ ਪਤਾ ਕੀ ਹੈ, ਤਰਲੇ ਤੁਰਲੇ ਮਾਰੂੰਗੀ ਤੇ ਤਰਸ ਆਊਗਾ ਉਹਨੂੰ ਮੇਰੇ ਤੇ।
ਹੂੰ ਆਹੋ, ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਫੇਰ ਪੈਸੇ ਤਾਂ ਉਹਦੇ ਕੋਲ ਹੋਣੇ ਨੀ ਗੇ ਇੰਨੇ, ਤੇ ਫੇਰ ਰੱਖੂੰ ਸੂਈ ਸੋਨੇ ਤੇ, ਠੀਕ ਵਾ ਨਾ?
ਹੂੰ ਹੂੰ ਹਾਂ,
ਫਿਰ ਹੌਲੀ ਹੌਲੀ ਕਰਕੇ ਤੇ ਸੋਨਾ ਖਿੱਚਾਂਗੇ।
ਉਹਨੂੰ ਨਾਲੇ ਵੀ ਨਾਲੇ ਇਹ ਵੀ ਗੱਲ ਕਹੀ ਵੀ ਇੱਕ ਦੋ ਮਹੀਨਿਆਂ ਤੇ ਚਾਹੀਦੇ ਸੀ ਗਹਿਣੇ ਪਾ ਕੇ ਨਾ, ਤੇ ਮੁੜ ਕੇ ਤੈਨੂੰ ਆ ਕਣਕੋਂ ਛੁਡਾ ਦਾਂਗੇ।
ਤੇ ਇਦਾਂ ਹੀ ਕਹਿਣਾ ਵਾ, ਪਾਚੀ ਮਾਰਨਾ, ਹੋਰ ਕਿੱਦਾਂ ਕਹਿਣਾ ਵਾ?
ਆਹੋ, ਮੁੜ ਕੇ ਕਿਹਨੇ ਦੇਣੇ ਤੇ ਕਿਹਨੇ ਲੈਣੇ ਇੱਥੇ।
ਇੱਕ ਵਾਰੀ ਹੱਥ ਆ ਗਈ ਚੀਜ਼ ਤੇ ਫਿਰ ਕਿਹਦੀਆਂ ਗੱਲਾਂ, ਠੀਕ ਆ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਆ, ਉਹੋ ਜਿਹੀ ਗੱਲ ਆ।
ਤੁਸੀਂ ਨਾ ਟੈਨਸ਼ਨ ਲਓ, ਕੋਈ ਨੀ।
ਤਾਂ ਹੀ ਮੈਂ ਕਹਿਣ ਡਿਆ ਨਾ, ਥੋੜੀ ਹੋਸ਼ 'ਚ ਰਿਹਾ ਕਰ, ਸੌਂ ਕੇ ਨਾ ਟਾਈਮ ਗਵਾ ਲਈ।
ਸੌਣ ਕੌਣ ਡਿਆ ਸੀ? ਆ ਸਿਰ ਪਾਟਣ ਡਿਆ ਸੀ ਮੇਰਾ। ਨਹੁੰ ਆ ਨਾ ਤੁਹਾਡੀ ਕਲੈਣੀ, ਸਵੇਰੇ ਸਵੇਰੇ ਮੱਥੇ ਲੱਗ ਜਾਂਦੀ ਆ, ਕੋਈ ਗੱਲ ਨਹੀਂ ਚੱਜਦੀ ਕਰਦੀ।
ਉਹ ਚੱਲ ਉਹਦਾ ਖਹਿੜਾ ਛੱਡ ਤੂੰ। ਆਹੋ,
ਜਿਉਂ ਸਿਰ ਪਾਟਣ ਲੱਗਦਾ ਉਂਤਰਾ ਸਾਰਾ ਦਿਨ ਲੰਘ ਜਾਂਦਾ ਏਦਾਂ ਹੀ। ਹਾਂ, ਫੋਨ ਕਰਾਂ ਹੁਣ?
ਉਹਨੂੰ ਹੁਣ ਉਹਨੂੰ ਫੋਨ ਕਰ ਤੇ ਸੱਦ।
ਫੋਨ ਫੜਾਓ। ਹੁਣੇ ਸੱਦ ਲੈਣੀ, ਇਹ ਕਿਹੜੀ ਗੱਲ ਆ, ਭਤੀ ਆ ਮੇਰੀ, ਵੇਖੀ ਆਉਂਦੀ ਉੱਠ ਝੱਟ ਆ ਜਾਣਾ।
ਆ ਲੈ।
ਮੇਰੀ ਭੂਆ ਡਈ ਮੈਨੂੰ ਸੱਦਣ।
ਪਿੰਦਰ,
ਹੂੰ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮੈਂ ਭੂਆ ਘਰ ਜਾਣਾ ਵਾ ਤੇ ਚੱਲ ਜਾ?
ਭੂਆ ਵੱਲ?
ਹਾਂਜੀ, ਉਹਨਾਂ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੇ ਸੀ ਮੈਂ ਠੀਕ ਨਹੀਂ ਆ।
ਅੱਛਾ, ਚੱਲ ਕੋਈ ਨਹੀਂ, ਚੱਲ ਜਾ।
ਤੇ ਮੈਂ ਕਿਹਾ ਮੰਮੀ ਹੁਣਾਂ ਨੇ ਕੀ ਪੁੱਛਣਾ, ਉਹਨਾਂ ਨੇ ਕਿਹੜਾ ਕੋਈ ਸੁਰ ਜਵਾਬ ਦੇਣਾ ਵਾ। ਚਲੋ ਮੈਂ ਤੁਹਾਨੂੰ ਹੀ ਪੁੱਛ ਲੈਣੀ ਆ।
ਉਹਨਾਂ ਨੇ ਕਹਿਣਾ ਵੀ ਨਹੀਂ ਜਾਣਾ, ਉਹਨਾਂ ਹੋਰ ਕੀ ਕਹਿਣਾ।
ਹਾਂਜੀ, ਤੇ ਜਾਵਾਂ ਫਿਰ ਮੈਂ?
ਚੱਲ ਜਾ, ਤੇ ਕੋਈ ਕੰਮ ਕੁਮ?
ਕਹਿੰਦੇ ਸੀ ਮੈਂ ਠੀਕ ਨਹੀਂ ਆ।
ਤੇ ਉਹ ਜੱਸ ਨਹੀਂ ਘਰ ਭਾਬੀ?
ਤੁਹਾਨੂੰ ਪਤਾ ਵਾ ਉਹ ਕਿੰਨਾ ਕੁ ਪੁੱਛਦੇ ਆ ਭੂਆ ਨੂੰ।
ਆਹੋ, ਗੱਲ ਤੇ ਤੇਰੀ ਉਦਾਂ ਸਹੀ ਆ। ਚੱਲ ਚੱਲ ਜਾ ਤੇ ਆ ਛੇਤੀ ਜਾਈਂ ਟਾਈਮ ਨਾਲ।
ਹਾਂ, ਕੋਈ ਨਹੀਂ, ਮੈਂ ਹੁਣੇ ਆ ਜਾਂਦੀ ਹਾਂ।
ਹਾਂ, ਠੀਕ ਆ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ। ਆਂਦੀ ਭੂਆ ਜੀ ਮੈਂ ਹੁਣੇ ਆ ਗਈ। ਕੀ ਪਤਾ ਸੱਸ ਨੇ ਫਿਰ ਕੋਈ ਸਿਆਪਾ ਪਾਤਾ ਹੋਵੇ ਭਾਵੇਂ। ਚੱਲ ਕੋਈ ਨਹੀਂ, ਆ ਤੇ ਉਹਨੇ ਜਾਣਾ ਹੀ, ਉਹ ਕਿਹੜੀ ਸੱਸ ਦੀ ਮੰਨਦੀ ਹੈ।
ਭੂਆ ਜੀ।
ਲੈ ਆ ਗਈ ਮੇਰੀ ਧੀ।
ਹਾਂਜੀ, ਆ ਗਈ ਆ। ਤੇ ਕੀ ਹੋਇਆ ਤੁਹਾਨੂੰ?
ਮੈਂ ਤਾਂ ਤੈਨੂੰ ਯਾਦ ਕਰਨ ਡਈ ਸੀਗੀ।
ਹੋਇਆ ਕੀ ਤੁਹਾਨੂੰ?
ਧੀਏ ਕੀ ਦੱਸਾਂ, ਮੈਂ ਤੇ ਇੰਨੀ ਬਿਮਾਰ ਵਾਂ ਨਾ, ਮੇਰੇ ਕੋਲ ਤਾਂ ਉੱਠਿਆ ਹੀ ਨਹੀਂ ਜਾਂਦਾ ਮੰਜੀ ਤੋਂ।
ਹੋਇਆ ਕੀ ਹੈ ਭੂਆ ਜੀ, ਪਤਾ ਤੇ ਲੱਗੇ।
ਹੋਣਾ ਕੀ ਆ ਪੁੱਤ, ਕਿੰਨੇ ਦਿਨ ਢਿੱਡ 'ਚ ਪੀੜ ਹੁੰਦੀ ਰਹੀ। ਫਿਰ ਤੇਰਾ ਫੁੱਫੜ ਲੈ ਕੇ ਗਿਆ ਪਰਸੋਂ ਮੈਨੂੰ, ਤੇ ਉਹ ਟੈਸਟ ਕੀਤਾ ਹੀ ਉਹ, ਤੇ ਪੱਥਰੀਆਂ ਨਿਕਲ ਆਈਆਂ ਈ ਓ।
ਹਾਂਜੀ। ਅੱਛਾ।
ਤੇ ਮੇਰਾ ਤੇ ਪੁੱਤ ਬੜਾ ਬੁਰਾ ਹਾਲ ਵਾ, ਤੇ ਡਾਕਟਰ ਨੇ ਕਿਹਾ ਤਨ ਖਤੇ ਨੇ ਵੀ ਪ੍ਰਸ਼ਨ ਕਰਾ ਲਓ, ਨਹੀਂ ਤੇ ਕੋਈ ਪਤਾ ਨਹੀਂਗਾ ਵੀ ਇਹ ਤਰ੍ਹਾਂ ਫਟ ਵੀ ਜਾਂਦੀਆਂ ਹੁੰਦੀਆਂ ਵਾ।
ਅੱਛਾ, ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਪ੍ਰਸ਼ਨ ਕਰਾ ਲਿਓ।
ਆਹੋ,
ਤੇ ਭਾਬੀ ਜੀ ਕਿੱਥੇ ਆ?
ਇੱਥੇ ਕਿਤੇ ਹੋਈ ਹੋਣੀ ਆ ਕਿ ਇਹਨੇ ਕੀ ਕਰਨਾ ਵਾ। ਪ੍ਰਸ਼ਨ ਪੁੱਤ ਕਦ ਨਾ ਕਰਾ ਲਾਂ, ਅੱਗੇ ਦਿੰਦਾ ਸੀ ਦਸ ਹਜ਼ਾਰ ਰੁਪਈਆ ਮੈਨੂੰ, ਹੁਣ ਕਪੱਤ ਕਰਕੇ ਤੇ ਉਹ ਵੀ ਹਟਾ ਲਿਆ ਵਾ। ਕੋਈ ਪੈਸਾ ਨਹੀਂ ਮੈਨੂੰ ਦਿੰਦੇ।
ਕਿਉਂ?
ਕੀ ਤੈਨੂੰ ਦੱਸਾਂ, ਐਡੀ ਮਜਬੂਰ ਹੋ ਗਈ ਆ ਮੈਂ ਵੀ ਗੱਲ ਨਹੀਂ ਕਰਨ ਵਾਲੀ। ਪ੍ਰਸ਼ਨ ਕਰਾਉਣ ਤੋਂ ਬੈਠੀ ਆ। ਤੇ ਪੁੱਤ ਵੇਖ, ਮੈਂ ਤੈਨੂੰ ਤਾਂ ਸੱਦਿਆ ਸੀਗਾ ਵੀ ਜੇ ਕੋਈ ਪੈਸਾ ਧੇਲਾ ਤੇਰੇ ਕੋਲ ਹੈਗਾ ਵਾ ਤੇ ਤੂੰ ਹੀ ਮੈਨੂੰ ਦੇ ਦੇ, ਮੈਂ ਪ੍ਰਸ਼ਨ ਕਰਾ ਲਾਂ, ਮੁੜ ਕੇ ਤੇਰੇ ਮੋੜ ਦੂੰਗੀ।
ਭੂਆ ਜੀ, ਤੁਹਾਨੂੰ ਵੀ ਪਤਾ ਵਾ ਮੇਰੇ ਤੋਂ ਪੈਸੇ ਕਿੱਥੋਂ ਆਣੇ ਆ, ਮੰਮੀ ਹੁਣਾਂ ਕੋਲ ਹੀ ਹੁੰਦੇ ਆ ਜਾਂ ਪਿੰਦਰ ਕੋਲ ਹੁੰਦੇ ਨੇ। ਤੇ ਮੈਂ ਕੀ ਕਵਾਂਗੀ ਉਹਨਾਂ ਨੂੰ ਕਿ ਮੈਨੂੰ ਪੈਸੇ ਦਿਓ, ਮੈਂ ਭੂਆ ਨੂੰ ਦੇਣੇ ਆ। ਲੜਾਈ ਤੇ ਤੁਹਾਨੂੰ ਪਤਾ ਅੱਗੇ ਤੁਹਾਡੇ ਤੋਂ ਕਿੰਨੀ ਪਈ ਆ ਘਰ ਵਿੱਚ।
ਨਹੀਂ ਨਹੀਂ, ਏਦਾਂ ਨਾ ਕਵੀਂ ਤੂੰ, ਮੇਰਾ ਨਾਂ ਨਾ ਲਵੀਂ ਤੇ ਨਾ ਉਹਨਾਂ ਕੋਲ ਪੈਸੇ ਮੰਗੀ। ਕੋਈ ਗੱਲ ਨਹੀਂ, ਕੋਈ ਹੋਰ ਤਰੀਕਾ ਲੱਭ ਲੈਨੇ ਆ। ਮੈਂ ਤੇ ਨਾ ਪੁੱਤ ਜਿਹੜਾ ਮੇਰੇ ਕੋਲ ਸੋਨਾ ਸੀ ਨਾ, ਮੈਂ ਤੇ ਆਪਣੀ ਨੂੰਹ ਨੂੰ ਪਾ ਛੱਡਿਆ, ਤੇ ਇਹ ਤੇ ਆਪਣੇ ਪੇਕੇ ਦੇ ਆਈ ਆ, ਮੈਨੂੰ ਤੈਨੂੰ ਖੱਤੀ ਨੇ ਦਿੱਤਾ ਹੀ ਨਹੀਂ ਮੁੜ ਕੇ।
ਅੱਛਾ।
ਤੇ ਏਦਾਂ ਕਰ ਮੇਰੀ ਧੀ, ਤੇਰਾ ਜਿਹੜਾ ਸੋਨਾ ਹੈਗਾ ਵਾ ਤੇ ਪਰਦੇ ਦੇ ਨਾਲ ਮੈਨੂੰ ਦੇ ਜਾ ਹਾਂ, ਮੈਂ ਗਹਿਣੇ ਪਾ ਕੇ ਤੇ ਆਪਣਾ ਪ੍ਰਸ਼ਨ ਕਰਾ ਲਾਂ।
ਭੂਆ ਜੀ, ਸੁਣੋ, ਇਹ ਨਾ ਹੋਏ ਕੱਲ੍ਹ ਉਹਨਾਂ ਨੂੰ ਪਤਾ ਲੱਗ ਜੇ ਤੇ ਘਰ ਵਿੱਚ ਲੜਾਈ ਪੈ ਜੇ।
ਆਹੋ
ਉਹ ਨਹੀਂ ਮੈਂ ਤੁਹਾਨੂੰ ਦੇ ਸਕਦੀ।
ਪੁੱਤ ਵੇਖ ਮੇਰੀ ਗੱਲ ਸੁਣ, ਕਿੱਦਾਂ ਪਤਾ ਲੱਗ ਜਾਊਗਾ? ਗੱਲ ਤੇ ਤੇਰੇ ਤੇ ਮੇਰੇ ਵਿੱਚ ਵਾ, ਸੋਨਾ ਤੇਰਾ ਤੇਰੇ ਕੋਲ ਹੀ ਆ ਨਾ।
ਹੈਗਾ ਤੇ ਮੇਰੇ ਕੋਲ ਹੀ ਆ।
ਆਹੋ ਤੇ ਬਸ ਫਿਰ ਪਿੰਦਰ ਨੂੰ ਦੱਸਣਾ ਹੀ ਨਹੀਂਗਾ, ਤੇ ਜਦੋਂ ਇਹਨਾਂ ਨੂੰ ਪਤਾ ਲੱਗਣਾ ਉਦੋਂ ਮੈਂ ਤੈਨੂੰ ਸੋਨਾ ਵਾਪਸ ਕਰ ਦੇਣਾ ਵਾ।
ਪਰ ਭੂਆ ਜੀ, ਜੇ ਪਿੰਦਰ ਨੂੰ ਪਤਾ ਲੱਗ ਗਿਆ, ਉਹਨੇ ਕਹਿਣਾ ਮੈਂ ਤੇਰਾ ਇੰਨਾ ਸਾਥ ਦਿੱਤਾ ਤੇ ਤੂੰ ਮੈਨੂੰ ਪੁੱਛਿਆ ਨਹੀਂ ਆ। ਤੇ ਉਹਨਾਂ ਨੂੰ ਪੁੱਛ ਲਾਂਗੀ, ਜੇ ਉਹ ਕਹਿਣਗੇ ਤੇ ਫਿਰ ਮੈਂ ਤੁਹਾਨੂੰ ਦੇ ਜਾਵਾਂਗੀ।
ਵੇਖ ਪੁੱਤ, ਸਾਰੀਆਂ ਗੱਲਾਂ ਬੰਦਿਆਂ ਨੂੰ ਦੱਸੀਦੀਆਂ ਹੁੰਦੀਆਂ, ਕੁਛ ਗੱਲਾਂ ਪਰਦੇ 'ਚ ਰੱਖੀਦੀਆਂ ਹੁੰਦੀਆਂ ਵਾ। ਮੈਂ ਤੇਰੀ ਭੂਆ ਵਾਂ, ਤੇਰਾ ਕਿੰਨਾ ਕੁ ਮਾੜਾ ਕਰੂੰਗੀ ਹੈਂ? ਉਹਦੇ ਪਤਾ ਲੱਗਣ ਤੋਂ ਪਹਿਲਾਂ ਪਹਿਲਾਂ ਮੈਂ ਸੋਨਾ ਤੈਨੂੰ ਮੋੜ ਦੇਣਾ ਵਾ, ਫਿਕਰ ਕਾਹਨੂੰ ਕਰਨੀ ਮੇਰੇ ਹੁੰਦੇ ਆ।
ਹੈਂ, ਤੇ ਹੁਣ ਆ ਵੇਖ ਲਾ ਆਪੇ, ਨਹੀਂ ਤੇ ਮੰਜੀ ਤੇ ਪਈ ਪਈ ਤੇ ਮਰੀ ਜਾਣਾ ਮੈਂ, ਕੀ ਪਤਾ ਮੇਰਾ।
ਨਹੀਂ ਭੂਆ ਜੀ, ਮਰਨ ਤਾਂ ਨਹੀਂ ਤੁਹਾਨੂੰ ਮੈਂ ਦਿੰਦੀ। ਚਲੋ ਕੋਈ ਨਹੀਂ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਦੇ ਦਿੰਦੀ ਹਾਂ, ਪਰ ਉਹਨਾਂ ਦੇ ਪਤਾ ਲੱਗਣ ਤੋਂ ਪਹਿਲਾਂ ਪਹਿਲਾਂ ਵਾਪਸ ਕਰ ਦਿਓ। ਇਹ ਨਾ ਹੋਏ ਕੱਲ੍ਹ ਨੂੰ ਮੇਰੇ ਘਰ ਵਿੱਚ ਵੀ ਲੜਾਈ ਪੈ ਜਾਏ।
ਉਹ ਨਹੀਂ ਪੈਂਦੀ ਪੁੱਤ ਲੜਾਈ ਤੇਰੇ ਘਰ ਵਿੱਚ। ਦੱਸ ਮੈਂ ਤੇਰੇ ਘਰ ਲੜਾਈ ਪਾ ਕੇ ਖੁਸ਼ ਹੁੰਨੀ ਆ? ਮੈਂ ਤਾਂ ਕਦੀ ਵੀ ਨਹੀਂ ਚਾਹੁੰਦੀ ਤੇਰੇ ਘਰ ਲੜਾਈ ਪਵੇ। ਹੈਂ, ਆਹ ਤੇ ਪੱਛੀ ਲੱਗਣੀਆਂ ਪੱਥਰੀਆਂ ਪਤਾ ਨਹੀਂ ਕਿੱਥੋਂ ਨਿਕਲ ਆਈਆਂ ਈ ਓ। ਤੇ ਲੋੜ ਪੈ ਗਈ, ਨਹੀਂ ਤੇ ਕਾਹਨੂੰ ਮੰਗਣਾ ਸੀ ਪੁੱਤ ਤੇਰਾ ਸੋਨਾ ਮੈਂ? ਜੇ ਮੈਂ ਕੁਛ ਦੇਣ ਜੋਗੀ ਨਹੀਂ ਤੈਨੂੰ, ਤੇਰੇ ਕੋਲ ਮੰਗਣਾ ਸੀ ਮੈਂ? ਆਹ ਨਾ ਸਾਰੇ ਪਾਸਿਓਂ ਨੱਕੋ ਪੈਰੋਂ ਝੁੱਲ ਗਈ ਆ, ਹਾਰ ਕੇ ਤੈਨੂੰ ਫੋਨ ਕੀਤਾ ਈ ਓ। ਹੁਣ ਤੂੰ ਹੀ ਰੱਖ ਮੇਰੀ ਇੱਜ਼ਤ ਮੇਰੀ ਧੀ।
ਕੋਈ ਗੱਲ ਨਹੀਂ ਭੂਆ ਜੀ, ਫਿਰ ਮੈਂ ਨਾ ਤੁਹਾਨੂੰ ਆਸੇ ਪਾਸਾ ਕਰਕੇ ਤੇ ਫੜਾ ਦਾਂਗੀ ਤੇ ਤੁਸੀਂ ਵਰਤ ਲਿਓ।
ਚੱਲ ਠੀਕ ਆ ਪੁੱਤ, ਤੇਰਾ ਭਲਾ ਹੋਵੇ। ਹੈਂ, ਜੇ ਮੇਰੀ ਜਾਨ ਬਚ ਜੂਗੀ ਤੇ ਕੋਈ ਨਹੀਂ, ਸੋਨਾ ਤੇ ਮੈਂ ਤੇਰਾ ਆਪੇ ਛਡਾ ਦੇਣਾ ਵਾ।
ਹਾਂਜੀ, ਉਹ ਤੇ ਕੋਈ ਨਹੀਂ, ਸੋਨਾ ਤੇ ਫੇਰ ਬਣ ਜਾਏਗਾ, ਪਰ ਇਨਸਾਨ ਨਹੀਂ ਨਾ ਵਾਪਸ ਆਉਂਦਾ ਜਿਹੜਾ ਇੱਕ ਵਾਰੀ ਚੱਲ ਜੇ।
ਹਾਂ, ਉਹ ਤੇ ਗੱਲ ਵਾ, ਹੁਣ ਤੇ ਆਪਣੇ ਫਿਕਰ ਪਿਆ ਰਹਿੰਦਾ, ਪਤਾ ਨਹੀਂ ਕੀ ਬਣਨਾ ਵਾ, ਡਾਕਟਰ ਨੇ ਡਰਾ ਹੀ ਦਿੱਤਾ ਮੈਨੂੰ। ਹੈਂ,
ਚਲੋ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਤੇ ਮੈਨੂੰ ਇਹਨਾਂ ਦੀ ਨਹੀਂ ਸਮਝ ਲੱਗਣ ਦੀ, ਇਹ ਕਾਹਦੇ ਲਈ ਤੁਹਾਡੇ ਨਾਲ ਲੜਦੇ ਨੇ?
ਕੀ ਦੱਸਾਂ ਧੀਏ, ਮੇਰਾ ਤੇ ਬੜਾ ਹੀ ਬੁਰਾ ਹਾਲ ਆ। ਅੱਗੇ ਪੈਸਾ ਧੇਲਾ ਮੁੰਡਾ ਦੇ ਦਿੰਦਾ ਹੁੰਦਾ ਸੀਗਾ, ਹੁਣ ਉਹ ਵੀ ਸਭ ਕੁਛ ਹੀ ਰੱਖ ਕੇ ਬਹਿ ਗਈ ਆ, ਕਿਤੇ ਰੁਪਈਆ ਨਹੀਂ ਦੇਣ ਦਿੰਦੀ। ਮੇਰੇ ਨਾਲ ਤਾਂ ਫੋਨ ਵੀ ਨਹੀਂ ਦਿੰਦੀ, ਏਡੀ ਚਵਲ ਵਾਏ, ਕੀ ਤੈਨੂੰ ਦੱਸਾਂ ਮੈਂ।
ਅੱਛਾ, ਤੇ ਚਲੋ ਕੋਈ ਨਹੀਂ, ਤੁਸੀਂ ਐਵੇਂ ਇੰਨੀ ਫਿਕਰ ਨਾ ਕਰਿਆ ਕਰੋ। ਜਦੋਂ ਉਹ ਨਹੀਂ ਤੁਹਾਡੀ ਪਰਵਾਹ ਕਰਦੇ ਤੇ ਤੁਸੀਂ ਕਾਹਦੇ ਲਈ ਕਰਦੇ ਹੋ?
ਧੀਏ ਵੇਖ, ਉਹ ਦਿਨ ਚੱਲੇ ਟੈਸਟ ਕਰਾਉਣ, ਆਹ ਕਲੇਸ਼ ਪਾਇਆ ਘਰ 'ਚ, ਆਹ ਕਲੇਸ਼ ਪਾਇਆ, ਹਰੇ ਤਾਂ ਹੀ ਪੱਥਰੀਆਂ ਨਿਕਲ ਆਈਆਂ ਵਾ। ਮੈਂ ਤਾਂ ਦੱਸਦੀ ਨਹੀਂ ਕਿਸੇ ਨੂੰ, ਇਹ ਤਾਂ ਅੰਦਰ ਅੰਦਰ ਖੁਸ਼ ਹੋਣੀ ਬਥੇਰੀ ਵੀ ਚੰਗਾ ਹੋਇਆ ਮਰੇ ਪਰੇ ਮੇਰੇ ਕੋਲੋਂ ਲੱਥ ਜੇ।
ਨਾ ਭੂਆ ਜੀ, ਏਦਾਂ ਨਾ ਕਿਹਾ ਕਰੋ ਤੇ ਨਾ ਤੁਸੀਂ ਖਪੋ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ ਵਾ। ਫਿਰ ਕੀ, ਤੁਹਾਡੀ ਕਿਹੜੀ ਕੱਲਿਆਂ ਦੇ ਪੱਥਰੀਆਂ ਆਈਆਂ ਵਾ, ਬਥੇਰੇ ਜਾਣਿਆਂ ਦੀਆਂ ਹੁੰਦੀਆਂ ਨੇ, ਠੀਕ ਹੋ ਜਾਂਦੇ ਆ ਸਾਰੇ ਜਾਣੇ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਲੈ ਪੁੱਤ ਵੇਖ ਲਾ, ਤੂੰ ਮੈਨੂੰ ਹੌਸਲਾ ਦਿੱਤਾ ਵਾ ਨਾ, ਚੱਲ ਮਾੜਾ ਜਿਹਾ ਮੇਰੇ ਮਨ ਨੂੰ ਆਸਰਾ ਜਿਹਾ ਮਿਲਿਆ ਵਾ। ਹੈ ਕੋਈ ਤੇ ਹੋਇਆ ਮੈਨੂੰ ਹੌਸਲਾ ਦੇਣ ਵਾਲਾ, ਨਹੀਂ ਤੇ ਸਾਰੇ ਢਾਉਣ ਵਾਲੇ ਹੀ ਬੈਠੇ ਇੱਥੇ ਤੇ।
ਭੂਆ ਜੀ, ਮੈਨੂੰ ਸਮਝ ਨਹੀਂ ਲੱਗਦੀ ਵੀ ਉਧਰ ਮੇਰੇ ਸੱਸ ਸਹੁਰਾ ਵਾ, ਉਹਨਾਂ ਨੂੰ ਚੰਗੀ ਭਲੀ ਰੋਟੀ ਮਿਲਦੀ ਆ, ਉਹ ਤਾਂ ਔਖੇ ਹੋਣਦੇ ਨੇ, ਤੇ ਇੱਧਰ ਤੁਹਾਡੀ ਨੂੰਹ ਤੁਹਾਨੂੰ ਕੁਝ ਪੁੱਛਦੀ ਨਹੀਂ ਹੈ ਤੇ ਤੁਸੀਂ ਤਾਂ ਵੀ ਉਹਦੇ ਬਦਲੇ ਰੋਂਦੇ ਹੋ।
ਹਾਂ, ਪੁੱਛਦੀ ਨੀ। ਵੇਖ ਲਾ ਹੈ, ਉਹ ਤੇ ਠੰਡੇ ਦੁੱਧ ਨੂੰ ਫੂਕਾਂ ਮਾਰਨ ਡਏ ਆ, ਮੰਜੇ ਤੇ ਬਹਿਣ ਸਰਦਾਰ ਬਣ ਕੇ ਰੋਟੀ ਪਾਣੀ ਖਾਣ, ਹੋਰ ਉਹਨਾਂ ਨੇ ਕੀ ਲੈਣਾ ਵਾ? ਸਭ ਕੁਝ ਆਪਣੇ ਪੁੱਤ ਦੇ ਹੱਥ ਵਿੱਚ ਰੱਖਣ।
ਕੀ ਪਤਾ।
ਇੱਕ ਗੱਲ ਪੁੱਤ ਮੈਨੂੰ ਹੋਰ ਨਹੀਂ ਸਮਝ ਆਉਂਦੀ ਵੀ ਆਹ ਜਿਹੜੀਆਂ ਸਾਡੇ ਘਰ ਦੀਆਂ ਗੱਲਾਂ ਵਾ, ਇਹ ਤੁਹਾਡੇ ਘਰ ਕਿੱਦਾਂ ਪਹੁੰਚਦੀਆਂ ਵਾ?
ਹਾਂਜੀ,
ਤੇਰੇ ਸਹੁਰੇ ਨੇ ਵੇਖਿਆ ਕਿੱਦਾਂ ਉਹ ਤੈਨੂੰ ਜ਼ੁਬਾਨ ਚਲਾਈ ਸੀਗੀ ਵੀ ਤੁਸੀਂ ਆਪਣੀ ਨੂੰਹ ਨੂੰ ਏਦਾਂ ਰੱਖਦੇ ਜੇ, ਤੁਸੀਂ ਓਦਾਂ ਰੱਖਦੇ ਜੇ, ਉਹਨੂੰ ਕਿੱਦਾਂ ਪਤਾ ਲੱਗਾ?
ਤੇ ਭੂਆ ਜੀ, ਪਤਾ ਲੱਗਣਾ ਨਹੀਂ, ਜਦੋਂ ਇਹ ਬੋਲਦੀ ਕਿੰਨਾ ਤੇ ਰੌਲਾ ਪਾਉਂਦੀ ਹੈ। ਉਹਨਾਂ ਨੂੰ ਕੱਲਿਆਂ ਨੂੰ ਕੀ, ਅੱਧੇ ਪਿੰਡ ਨੂੰ ਪਤਾ ਲੱਗਦਾ ਹੋਣਾ ਵਾ, ਕਿੱਡਾ ਤੇ ਇਹਦਾ ਬਾਗਾ ਵਾ।
ਹੂੰ ਹੂੰ ਵਾਕਿਆ ਸਹੀ ਗੱਲ ਵਾ। ਮੈਨੂੰ ਤੇ ਇਹ ਸ਼ੱਕ ਪੈਂਦਾ ਵੀ ਕਿਤੇ ਫੋਨ ਨਾ ਕਰਦੀ ਹੋਵੇ ਉਹਨਾਂ ਨੂੰ।
ਪਤਾ ਨਹੀਂ, ਹੁਣ ਮੈਂ ਨਹੀਂ ਜਾਣ ਸਕਦੀ ਇਹ ਗੱਲ।
ਏਦਾਂ ਕਰੀ, ਧਿਆਨ ਰੱਖੀ ਇਹਨਾਂ ਦਾ ਚੰਗਾ।
ਹਾਂਜੀ, ਕੋਈ ਗੱਲ ਨਹੀਂ, ਮੈਂ ਰੱਖਾਂਗੀ ਧਿਆਨ।
ਆਹੋ, ਤੇ ਆਪਣਾ ਧਿਆਨ ਵੀ ਰੱਖਿਆ ਕਰ ਮੇਰੀ ਧੀ, ਚੰਗਾ।
ਚਲੋ ਠੀਕ ਹੈ, ਮੈਂ ਨਾ ਹੁਣ ਚੱਲਦੀ ਹਾਂ, ਪਿੰਦਰ ਮੈਨੂੰ ਆਂਦੇ ਸੀ ਛੇਤੀ ਆ ਜੀ, ਇਹ ਨਾ ਹੋਏ ਘਰੇ ਫੇਰ ਪਤਾ ਲੱਗ ਤੇ ਜਾਂਦਿਆਂ ਲੜਾਈ ਪੈ ਜੇ।
ਹਾਂ ਹਾਂ, ਚੱਲ ਕੋਈ ਨੀ, ਜਾ ਮੇਰੀ ਧੀ, ਚੱਲ ਜਾ। ਹਾਂ, ਪਤਾ ਨਾ ਪਵੇ, ਚੱਲ ਜਾ ਚੱਲ ਜਾ ਤੂੰ।
ਹਾਂਜੀ, ਠੀਕ ਹੈ।
ਚੱਲ ਹੁਣ ਆਇਆ ਊਠ ਪਹਾੜ ਥੱਲੇ। ਪਹਿਲਾਂ ਇਹ ਆਪਣਾ ਸੋਨਾ ਦਊਗੀ, ਫਿਰ ਥੋੜੀ ਹੌਲੀ ਹੌਲੀ ਕਰਕੇ ਬਾਕੀ ਵੀ ਕਢਾਉਂਗੀ ਸਾਰਾ। ਹੈਂ, ਪੱਥਰੀਆਂ ਤੇ ਆਪੇ ਨਿਕਲ ਜਾਣੀਆਂ ਫਿਰ।
ਉਹ ਤੁਰ ਪਈ ਆ ਤੂੰ?
ਮੈਂ ਭੂਆ ਜੀ ਨੂੰ ਮਿਲਣਾ ਹੀ ਹਾਂ ਤੇ ਉਹ ਮੈਂ ਉਹਨਾਂ ਨੂੰ ਮਿਲ ਲਿਆ ਵਾ, ਤੇ ਤੁਸੀਂ ਉਹਨਾਂ ਦਾ ਧਿਆਨ ਰੱਖੋ ਤੇ ਦਿਲ ਹੀ ਬੜਾ ਛੱਡੀ ਫਿਰਨੇ ਨੇ।
ਉਹ ਤੇਰੇ ਹੁੰਦਿਆਂ ਮੈਂ ਕਿਹਾ ਵੀ ਪੱਥਰ ਹੀ ਆਈ ਆ, ਕੋਈ ਐਡੇ ਵੱਡੇ ਕੰਮ ਵੀ ਨਹੀਂਗਾ ਤੇ ਕੋਈ ਨਹੀਂ, ਦਵਾਈ ਦੂਈ ਪੀਤਾ ਨਿਕਲ ਜਾਣੀ ਆ ਉਹ।
ਹਾਂਜੀ। ਉਹ ਤੇ ਕਹਿੰਦੇ ਆਪਰੇਸ਼ਨ ਕਰਾਉਣਾ ਪੈਣਾ ਵਾ।
ਉਹ ਹੁਣ ਤੇ ਡਾਕਟਰ ਦੀ ਇਹਨਾਂ ਰਾਇ ਲਵਾਂਗੇ ਤੇ ਫੇਰ ਹੀ ਆ ਨਾ।
ਆਹੋ, ਚਲੋ ਕੋਈ ਗੱਲ ਨਹੀਂ, ਤੁਸੀਂ ਫੇਰ ਵੀ ਉਹਨਾਂ ਦਾ ਧਿਆਨ ਰੱਖੋ।
ਤੇ ਜੇ ਹੁਣ ਜੇ ਪਰ ਜੇ ਦਵਾਈ ਤਾਂ ਨਿਕਲੀ ਨਹੀਂ, ਫਿਰ ਆਪਰੇਸ਼ਨ ਹੀ ਕਰਾਉਣਾ ਪੈਣਾ ਫਿਰ।
ਹਾਂਜੀ, ਤੇ ਚਲੋ ਕੋਈ ਨਹੀਂ, ਤੁਸੀਂ ਨਾ ਉਹਨਾਂ ਦਾ ਧਿਆਨ ਰੱਖੋ ਤੇ ਦਿਲ ਛੱਡੀ ਫਿਰਦੇ ਨੇ ਆ।
ਤੇ ਚਾਹ ਚੂ ਪੀਤੀ ਕਿ ਨਹੀਂ?
ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ, ਮੈਂ ਤੇ ਉਹਨਾਂ ਨੂੰ ਹੀ ਮਿਲਣਾ ਹੀ, ਮੈਨੂੰ ਫੋਨ ਗਿਆ ਸੀ ਇਹਨਾਂ ਦਾ ਤੇ ਕਹਿੰਦੇ ਮੈਂ ਠੀਕ ਨਹੀਂ ਆ।
ਹੈਂ? ਉਹਨੂੰ ਕੋ ਸਮਝਾਉਣਾ ਸੀ, ਆਖੀ ਵੀ ਦਿਲ ਨਾਲ ਥੋੜਾ ਕਰਿਆ ਕਰ, ਕੋਈ ਗੱਲ ਨੀ ਗੀ।
ਹਾਂਜੀ, ਮੈਂ ਤੇ ਸਮਝਾਇਆ, ਪਰ ਫਿਰ ਵੀ ਤੁਸੀਂ ਵੀ ਖਿਆਲ ਰੱਖੋ ਉਹਨਾਂ ਦਾ।
ਹੈਂ? ਉਹ ਮੈਂ ਤੇ ਹੁਣ ਬਥੇਰਾ ਦਵਾਈ ਪਾਣੀ ਜਿੰਨਾ ਕਿਦਾਂ ਦੇਈ ਜਾਣ ਡਿਆ ਇਹਨੂੰ, ਠੀਕ ਨੀ?
ਹਾਂਜੀ।
ਤੇ ਮੈਂ ਕਹਿੰਦਾ ਬੈਂਦੀ ਤੂੰ ਹੈਂ?
ਨਹੀਂ, ਮੈਂ ਹੁਣ ਉਹਨਾਂ ਨੂੰ ਮਿਲਿਆ ਤੇ ਪਿੰਦਰ ਮੈਨੂੰ ਕਹਿੰਦੇ ਸੀ ਛੇਤੀ ਆ ਜੀ ਵਾਪਸ, ਤੇ ਮੈਂ ਵੇਖਣੀ ਆਈ ਹਾਂ ਵੀ ਕੀ ਗੱਲ ਹੋਈ ਹੈ, ਤੇ ਕੋਈ ਨਹੀਂ ਮੈਂ ਫੇਰ ਆਵਾਂਗੀ।
ਅੱਛਾ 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 ਅੱਛਾ। ਉਹ ਜਦੋਂ ਕਿਤੇ ਪੀੜ ਪਾੜ ਹੁੰਦੀ ਫਿਰ ਰੌਲਾ ਬੜਾ ਪਾਉਂਦੀ ਆ, ਫਿਰ ਮੇਰੇ ਕੋਲ ਵੀ ਨਿੱਕੀ ਵੇਖੀ ਜਾਂਦੀ ਤੇ ਬੰਦਾ ਕਰੇ ਕੀ ਫਿਰ, ਹੈਂ?
ਹਾਂਜੀ।
ਤੇ ਚਲੋ ਕੋਈ ਨਹੀਂ, ਹੈਂ?
ਚਲੋ ਕੋਈ ਨਹੀਂ। ਹਾਂਜੀ, ਕੋਈ ਨਹੀਂ, ਮੈਂ ਫੇਰ ਆਵਾਂਗੀ।
ਚੱਲ ਠੀਕ ਆ ਫਿਰ। ਨਾ ਉਹ ਮਿਲੀ ਸੀ। ਹਾਂ, ਹੋਇਆ ਕੋਈ ਮਸਲਾ ਹੱਲ?
ਲੈ ਐਡੀ ਛੇਤੀ ਹੱਲ ਕਾਹਦਾ ਹੋ ਜਾਣਾ ਵਾ?
ਹੈਂ?
ਉਹ ਕਿਹੜਾ ਸਭ ਕੁਝ ਨਾਲ ਹੀ ਲੈ ਕੇ ਆਈ ਸੀਗੀ।
ਹੂੰ।
ਅਜੇ ਤੇ ਮੈਂ ਬਹਾਨਾ ਹੀ ਬਣਾਇਆ ਵਾ, ਅਜੇ ਤੇ ਮੈਂ ਉਹਨੂੰ ਰੇਂਜ ਵਿੱਚ ਲਿਆਂਦਾ ਹੀ ਆ। ਪਹਿਲਾਂ ਤਾਂ ਮੰਨਦੀ ਨਹੀਂ, ਹੌਲੀ ਹੌਲੀ ਫਿਰ ਕਹਿੰਦੀ ਵੀ ਕੋਈ ਨਹੀਂ ਭੂਆ ਜੀ, ਫਿਰ ਮੈਂ ਤੁਹਾਨੂੰ ਪਰਦੇ ਨਾਲ ਦੇ ਦਿੰਨੀ ਆ, ਤੇ ਪਰ ਪਿੰਦਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਮੈਂ ਵੀ ਰਾਹ ਜਾਂਦੀ ਨੂੰ ਕਹਿਤਾ ਸੀ, ਮੈਂ ਵੀ ਬਹੁਤ ਤੰਗ ਹੋਈਦੀ ਆ ਕਿਸੇ ਵੇਲੇ, ਇੰਨੀ ਪੀੜ ਹੁੰਦੀ ਆ।
ਹੂੰ। ਅੱਛਾ, ਚੱਲ ਹਾਂ ਵੀ ਵਧੀਆ ਕੀਤਾ ਜੇ ਹੈ, ਉਹਨੂੰ ਪੱਕਾ ਹੋ ਜਾਊਗਾ ਭੂਆ ਮੇਰੀ ਵਾਕਿਆ ਨਹੀਂ ਗੀ ਠੀਕ ਹੈ ਕਿ ਨਹੀਂ।
ਆਹੋ, ਉਹ ਤੇ ਗੱਲ ਵਾ ਕਿ।
ਚੱਲ ਸੋਨਾ ਤੇ ਹੁਣ ਹੱਥ ਆਇਆ ਹੀ ਖੜਾ, ਠੀਕ ਵਾ ਨਾ?
ਹੂੰ। ਲੱਗ ਜਾਣਗੇ ਇੱਕ ਦੋ ਦਿਨ ਕਿ ਜਾਂ?
ਲੈ ਉਹ ਆਈ ਖੜੀ ਲੈ ਕੇ, ਫਿਕਰ ਨਾ ਕਰੋ ਤੁਸੀਂ, ਮੇਰੀ ਭਤੀ ਆ।
ਹੈਂ? ਚੱਲ ਠੀਕ ਆ।
ਹੈਂ, ਹੁਣ ਨਵੀਂ ਸਕੀਮ ਸੋਚਾਂਗੇ ਮੁੜ ਕੇ ਕੋਈ।
ਸ਼ਹਿਰ ਜਾ ਕੇ ਪੀਜੇ ਪੂਜੇ ਖਾਵਾਂਗੇ ਪਹਿਲੋਂ ਤੇ।
ਚੱਲ ਕੋਈ ਗੱਲ ਨਹੀਂ, ਲੈ ਜਾਓ ਨਾਲ ਮੈਨੂੰ।
ਠੀਕ ਨੀ? ਆਹੋ, ਅਸੀਂ ਕਿਹੜਾ ਕੋਈ ਆਪਣੇ ਕੋਲੋਂ ਖਰਚਣਾ ਕੁਛ, ਠੀਕ ਨੀ?
ਹੋਰ ਠੀਕ ਵਾ ਕਿ? ਹਾਂ ਕੋਈ ਨਹੀਂ ਕੋਈ ਨਹੀਂ, ਠੀਕ ਵਾ।
ਚੱਲ ਕੋਈ ਨੀ, ਚੱਲ ਚੰਗਾ ਮੈਂ ਚੱਲਦਾ ਫਿਰ, ਹੈਂ? ਤੂੰ ਡੀਕ ਬਹਿ ਕੇ ਸੋਨੇ ਸਾਨੇ ਨੂੰ, ਹੈਂ?
ਕੋਈ ਗੱਲ ਨੀ, ਟੀਕਣਾ ਕੀ ਆ, ਆਪਣੇ ਆਪ ਹੱਥ ਚ ਆ ਜਾਣਾ ਹੁਣ। ਤੁਸੀਂ ਨਾ ਹੁਣ ਫਿਕਰ ਕਰਿਓ ਕਿਸੇ ਗੱਲ ਦੀ।
ਜੱਸ, ਜਾ ਉੱਠ ਕੇ ਮੰਮੀ ਦਾ ਪਤਾ ਲੈ।
ਹਾਂਜੀ। ਕਿਉਂ, ਕੀ ਹੋ ਗਿਆ ਵਾ ਉਹਨੂੰ?
ਦਰਦ ਹੋਣ ਡਈ ਆ ਤੇ ਹੁਣ ਆ ਗਈ ਆ।
ਉਹਨੂੰ ਕਿਹੜੀ ਦਰਦ ਹੋਣ ਲੱਗ ਗਈ ਆ ਹੁਣ? ਪਖੰਡ ਕਰਨ ਡਈ ਆ, ਕੁਛ ਨਹੀਂ ਹੋਇਆ ਉਹਨੂੰ।
ਯਾਰ ਪੱਥਰੀਆਂ ਵਾ ਉਹਦੇ, ਤੈਨੂੰ ਸਮਝ ਆਈ ਗੱਲ?
ਆਹੋ, ਪੱਥਰੀਆਂ ਹੁੰਦੀਆਂ ਤਾਂ ਹੁਣ ਨੂੰ ਇਹ ਬਚੀ ਹੋਣੀ ਹੈਗੀ। ਕੁਛ ਨਹੀਂ ਹੈਗਾ ਇਹਦੇ, ਐਵੇਂ ਪਖੰਡ ਕਰਨ ਡਈ ਆ। ਹੋ ਜਾਊਗਾ ਕੁਛ ਤੇ ਕੋਈ ਗੱਲ ਨਹੀਂ, ਲੱਗ ਹੀ ਜਾਣਾ ਵਾ ਪਤਾ।
ਮਾੜੀ ਮੋਟੀ ਸ਼ਰਮ ਕਰ, ਜੇ ਕੋਈ ਘਰ ਬਿਮਾਰ ਹੋਵੇ ਤੇ ਪਤਾ ਲੈਣਾ ਚਾਹੀਦਾ ਵਾ। ਨਾਲੇ ਉਹ ਤੇ ਮੇਰੀ ਮਾਂ ਵਾ।
ਤੁਹਾਨੂੰ ਲੋੜ ਵਾ ਨਾ ਤੇ ਤੁਸੀਂ ਲੈ ਲਓ, ਮੈਨੂੰ ਨਹੀਂ ਕੋਈ ਲੋੜ ਹੈਗੀ। ਮੇਰੇ ਨਾਲ ਅੱਗੇ ਬੜੇ ਸਿੱਧੇ ਮੂੰਹ ਬੋਲਦੀ ਆ ਨਾ ਉਹ, ਜਿਹੜਾ ਮੈਂ ਪਤਾ ਲਵਾਂ। ਤੇ ਨਾਲੇ ਕੁਛ ਨਹੀਂ ਹੋਇਆ ਹੈਗਾ ਉਹਨੂੰ, ਐਵੇਂ ਡਰਾਮੇ ਕਰਦੀ ਆ, ਡਰਾਮੇ ਆ ਉਹਦੇ ਬਸ, ਹੋਰ ਨਹੀਂ ਕੁਛ ਹੈਗਾ।
ਉਹਨੂੰ ਕੋਈ ਬਿਮਾਰੀ ਨਹੀਂ ਆ, ਪਖੰਡ ਵਾ ਬਸ ਕੰਮ ਨਾ ਕਰਨ ਦੇ।
ਮੂੰਹ ਉਹਦਾ ਤੇ ਲਾਲ ਹੋਇਆ ਪਿਆ ਵਾ, ਜਿੱਦਾਂ ਜਾਨ ਨਿਕਲ ਜਾਣੀ ਹੁੰਦੀ ਆ। ਤੂੰ ਕਹਿਣ ਡਈ ਆ ਡਰਾਮੇ ਕਰਨ ਡਈ ਆ।
ਮੂੰਹ ਤਾਂ ਉਹਦੇ ਉੱਦਾਂ ਹੀ ਲਾਲ ਹੋਇਆ ਰਹਿੰਦਾ ਵਾ ਲੋਕਾਂ ਦੇ ਘਰੇ ਫਿਰ ਫਿਰ ਕੇ। ਕੁਛ ਨਹੀਂ ਹੋਇਆਗਾ ਉਹਨੂੰ, ਐਵੇਂ ਤੁਸੀਂ ਤੁਹਾਨੂੰ ਜ਼ਿਆਦਾ ਵਾ ਨਾ ਤੇ ਜਾ ਕੇ ਤੁਸੀਂ ਲੈ ਲਓ ਪਤਾ, ਲਾਗੇ ਬੈਠੇ ਰਹੋ ਜਾ ਕੇ, ਮੈਨੂੰ ਮੇਰਾ ਨਾ ਸਿਰ ਖਾਓ ਜਾ ਕੇ ਐਵੇਂ।
ਤੂੰ ਤੇ ਹੱਦ ਹੀ ਕਰਨ ਡਈ ਆ ਯਾਰ, ਇਹ ਗਲਤ ਵਾ ਗੱਲ ਤੇਰੇ ਲਈ।
ਕੋਈ ਗੱਲ ਨਹੀਂ, ਗਲਤੀ ਹੀ ਸਹੀ, ਮੈਂ ਤਾਂ ਹੈ ਹੀ ਗਲਤ ਵਾਂ ਨਾ ਸਾਰੇ ਟੱਬਰ ਲਈ। ਜਾਓ ਭੱਜੋ ਇੱਥੋਂ।